ਸੰਤ ਬਾਬਾ ਕਰਤਾਰ ਸਿੰਘ ਮੇਰੇ ਚਾਚਾ ਜੀ ਸਨ। ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਹੈ, ਉਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸੀ। ਮਾਫ ਕਰਨਾ, ਤਿੰਨ ਸੌ ਸਾਲਾ, ਤਿੰਨ ਸਾਢੇ ਤਿੰਨ ਸੌ ਮਨਾਉਣਾ, ਉਦੋਂ ਤਿੰਨ ਸੌ ਸੀ। ਉਹਨਾਂ ਥਾਂ ਥਾਂ ਤੇ ਨਾਅਰਾ ਮਾਰਿਆ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਉਂ ਸੈਂਤੀ ਨਗਰ ਕੀਰਤਨ ਪੰਜਾਬ ਦੇ ਪਿੰਡਾਂ 'ਚ ਉਹਨਾਂ ਲਗਾਏ। ਜਿੱਦਣ ਅਖੀਰਲਾ ਸਮਾਗਮ ਸੀ ਨਾ, ਗਿਆਰਾਂ ਨਵੰਬਰ ਤੇ ਪਝੱਤਰ ਦੇ ਵਿੱਚ, ਚਿਮਚੇ ਮੁੱਕਦੇ ਨਹੀਂ। ਇੰਦਰਾ ਗਾਂਧੀ ਆਈ ਤੇ ਸਾਡੇ ਕਿਸੇ ਚਿਮਚੇ ਭਰਾ ਨੇ ਆਖਿਆ, ਅੱਜ ਦਿੱਲੀ ਦਾ ਤਖਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਮੱਥਾ ਟੇਕਣ ਆਇਆ। ਤੇ ਸੰਤ ਕਰਤਾਰ ਸਿੰਘ ਬੜੇ ਬੇਪਰਵਾਹ ਸਨ, ਕਿਉਂਕਿ ਆਪਾਂ ਪੜ੍ਹਦੇ ਹਾਂ, ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਗ ਸੁਆਮੀ, ਪਰਵਾਹ ਨਹੀਂ ਕਿਸੇ ਕੇਰੀ, ਬਾਤ ਸੱਚੇ ਨਾਹੇ। ਉਹਨਾਂ ਪ੍ਰਬੰਧਕਾਂ ਨੂੰ ਆਖਿਆ, ਮੈਨੂੰ ਵੀ ਟਾਈਮ ਦਿਓ। ਉਹਨਾਂ ਨੇ ਟਾਈਮ ਦਿੱਤਾ ਪੰਜੀ ਮਿੰਟ। ਤੇ ਸੰਤ ਕਰਤਾਰ ਸਿੰਘ ਨੇ ਗੱਲ ਆਰੰਭ ਕੀਤੀ, ਕਹਿਣ ਲੱਗੇ, ਤੁਸੀਂ ਕਹਿੰਦੇ ਦਿੱਲੀ ਦਾ ਤਖਤ ਮੱਥਾ ਟੇਕਣ ਆਇਆ, ਦਿੱਲੀ ਦਾ ਤਖਤ ਮੱਥਾ ਅਸਾਨ ਕਰਨ ਲਈ ਨਹੀਂ ਆਇਆ। ਬੀਬੀ, ਤੂੰ ਸਾੜੀ ਪਾ ਕੇ ਆਈ ਐ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੁਰਬਾਨੀ ਨਾ ਕਰਦੇ, ਤੂੰ ਬੁਰਕਾ ਪਾਇਆ ਹੋਣਾ ਸੀ, ਬੁਰਕਾ। ਉਹ ਮੁਸਲਮਾਨ ਬੀਬੀਆਂ ਬੁਰਕਾ ਪਾਉਂਦੀਆਂ ਨਾ। ਕਹਿੰਦੇ, ਬੀਬੀ ਤੂੰ ਸਾੜੀ ਲਾ ਕੇ ਆਈ ਐ, ਤੂੰ ਬੁਰਕਾ ਪਾ ਕੇ ਆਉਣਾ ਸੀ, ਤੂੰ ਰਾਮ ਦਾ ਨਾਂ ਨਹੀਂ ਸੀ ਲੈਣਾ, ਤੂੰ ਬਿਸਮਿੱਲਾ ਕਹਿਣਾ ਸੀ। ਉਹ ਗੱਲ ਇੰਦਰਾ ਗਾਂਧੀ ਦੇ ਕਾਲਜੇ ਨੂੰ ਚੀਰ ਗਈ। ਇੱਥੋਂ ਮੁੱਢ ਬੱਝਾ ਜੇ ਇਹ ਸਾਰਾ ਇਸ ਗੱਲ ਤੋਂ।